ਤਿੰਨ ਨੇ ਫੜ ਕੇ ਨਾ ਹੁੰਦੇ ਚਾਹ ਮੇਰਿਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾਣੀ ਸੀ ਸਾਈਡ ਤੇ ਨਾ ਤੇ ਇਸ ਜੜੀਆਂ ਕਰ ਤਾਨੂੰ ਜਾਣੀ ਕਰਕੇ ਰੋਕਿਆ ਨਾ ਇਹਨੇ ਜੜੀਆਂ ਲੱਗੀਆਂ ਤਾਂ ਰੋਕਿਆ ਲੱਗਿਆ ਮੈਂ ਯਾਰ ਤੂੰ ਹੀ ਉਦੋਂ ਫੇਰ ਨੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਵੇ ਸਾਈਡ ਤੇ ਕਰਦਾ ਰਾਕੀ ਬਟੂਲ ਤੇ ਕਟੀਆਂ ਰਾਗੀ ਬਟੀਆਂ ਮੂੰਹ ਤੇ ਨਹੀਂ ਲਿਖਿਆਰ ਤਾਂ ਨਹੀਂ ਕਰ ਸਕਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਰਾਕ ਲਿਆਂਦਾ ਹਾਂ ਭਾਜੀ ਮੈਂ ਵਰਦੀ ਚੋਂ ਮੈਂ ਨਹੀਂ ਹਾਂ ਪਰ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਜੀ ਵਰਦੀ ਜਾਨ ਸਾਡੀ ਹੁੰਦੀ ਹੈ ਡੀਐਸਪੀ ਨਾਗਰ ਸਾਹ ਯਾਰ ਵੀ ਨਾ ਕਰਦਾ ਆਹ ਆਪਰੇਸ਼ਨ ਟੀਮ ਜੀ ਲਿਆਓ ਗੱਲ ਕਰ ਲੈ ਨਾ ਨਹੀਂ ਨਹੀਂ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨ ਨਾ ਫਿਰ ਗੱਡੀਆਂ ਬਣੇ ਮੇਰਾ ਭਰਾ ਨਾ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਜਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ ਕੋਲਵਾ ਦੋ ਅਖਰਾ ਆ ਗਿਆ ਤੇ ਚੰਗਾ ਆ ਤੇ ਕੋ ਭਰਾ ਜੀ ਮੈਂ ਵੀ ਅਫਸਰਾਂ ਨੇ ਲੱਗਾ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋ ਕਿ ਮੇਰੀਆਂ ਮਾਣ ਹੋਈ ਭਾਈ ਜੀ ਸਾਨੂੰ ਤੇ ਮੂੰਹ ਤੇ ਲਖਿਆ ਤੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸ ਕੀ ਮੈਨੂੰ ਆਉਣਾ ਵੀ ਤੈਨੂੰ ਮੈਂ ਹੋਂਦ ਲਿਖਿਆ ਤੁਹਾਨੂੰ ਕਿਹੜੀ ਗੱਲ ਅਮਰੀਕਾ ਮੈਂ ਸੈਂਡ ਕਰ ਮੈਂ ਰੋਕਿਆ ਕਿਉਂਕਿ ਰੋਕਿਆ ਕਿ ਗੱਲ ਰੋਕਿਆ ਉਸ ਨੂੰ ਮੇਰਾ ਆ ਗਿਆ ਪੂਨ ਸਿਟੀ ਦੇ ਤੇ ਮੁਲਾਜ਼ਮ ਮੈਂ ਵੀ ਮੁਲਾਜ਼ਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਈ ਸਾਈਡ ਤੇ ਲਾ ਤੂੰ ਉਦਨ ਵੀ ਲਾਈ ਲੈ ਸਾਈਡ ਦੇ ਨਾਲ ਮੈਂ ਸਾਡੇ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਮੈਡਮ ਮੇਰੀ ਵੀਡੀਓ ਬਣਾਓ ਲੋਡ ਨਹੀਂ ਪਤਾ ਦੱਸ ਮੇਰੀ ਵੀਡੀਓ ਦੀ ਕੀ ਗੱਲ ਜਾ ਜਾਣੀ ਗੱਲ ਪੜ੍ਹਨੀ ਲਈ ਚਾਹੀਦੀ ਹੋਏਗਾ ਆਪਣੀ ਜਗ੍ਹਾ ਹੋਏਗਾ ਬੁਲਾ ਜਾਣਾ ਆਪਣੀ ਜਗ੍ਹਾ ਹੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਆਪਣੀ ਵੀ ਨਹੀਂ ਕਰਾਂਗੇ ਕਮਾਲ ਹੋਈ ਤੇਰੇ ਵਾਲੀ ਜੱਟ ਨੂੰ ਕੀ ਗਿਆ ਵੀਡੀਓ ਬਣਾਉਣ ਲਈ ਯਾਰ ਮੈਂ ਲਾਉਣੀ ਹੈ ਲਾੜੀਆਂ ਤੇ ਟਿੱਟੇ ਨਾਲ ਜੂਰੇ ਤੇ ਲਵਾਣੀ ਹੈ ਲਵਾਉਣੀਆਂ ਲਾੜੀਆਂ ਲਾਓ ਫਿਰ ਤੇ ਲਾਉਣੀਆਂ ਮੈਂ ਠੀਕ ਹੋ ਗਿਆ ਜੱਟ ਬਲੈਕ ਵੀ ਹੋ ਜੀ ਕੋਈ ਨਹੀਂ ਚੱਕਾ ਲਾਉਣ ਨਾ ਮੈਂ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾਟੀ ਪਵਾ ਦੇ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤਰੇ ਫਰਾਮ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਤਾ ਕੀ ਕਰੇ ਮੈਨੂੰ ਤੇ ਪੈਰ ਮੈਨੂੰ ਕਿਹਦਾ ਐਵੇਂ ਤੂੰ ਰੁਕੀ ਜਾਂਦਾ ਮੈਨੂੰ ਕੀ ਕਰਦਾ ਪਰ ਆਪਣਾ ਨਹੀਂ ਰੁਕਣਾ ਨਹੀਂ ਮਾਰਦਾ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਆ ਤੇ ਤੈਨੂੰ ਕੀ ਕਹਾ ਕੀ ਕਹਾ ਕੀ ਉਹ ਜਾਣ ਕੇ ਬੱਸ ਨਾ ਕਿਹਾ ਕੀ ਉਹ ਤੇ ਐਵੇਂ ਬਚੀ ਜਾਂਦਾ ਤੂੰ ਉਦਨ ਵੀ ਲਾਈਆ ਸੀ ਆਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿ ਦਿੰਦੀ ਨਾ ਚੰਗੀ ਬੋਲੀ ਬੋਲੇ ਫੇਰ ਕੀ ਚੰਗੇ ਕੀ ਕਰਾਂ ਭਰਾ ਮੇਰੇ ਆ ਜਿਹੜੇ ਭਾਈ ਸਾਈਡ ਤੇ ਕਰਨਾ ਮਾੜੀ ਜੈ ਕਾ ਤੇ ਵੀ ਇੱਕ ਮਿੰਟ ਮੇਰੀ ਗ ਕੀ ਚੰਗੇ ਕੰਮ ਕਰਾਉ ਕੀ ਚੰਗੇ ਕੰਮ ਕਰਾਉ ਇੱਕ ਮੇਰੇ ਗੱਲ ਹਾਰ ਬੋਲੋ ਐਨਾ ਹੀ ਤੋਂ ਅਸਲਾ ਨਾ ਕਹਿੰਦੇ ਐਨਾ ਹੀ ਤੋਂ ਜਾਨੀ ਨਹੀਂ ਹੁੰਦੇ ਦੋ ਦੇ ਜੁਨਦੀ ਰ ਵੀ ਜਾ ਕੇ ਮੋੜ ਦੇਖੋ ਇਹ ਕਵਰੀ ਕੀ ਕੀਤੀ ਰਵੀ ਰੈਮਨੂ ਜਾ ਕੇ ਥਾਣੇ ਪੁੱਜ ਕਿੰਨੇ ਅਸਲੇ ਚਾਰ ਕਿਲੋ ਮਿੰਟ ਲੈ ਰੁਣ ਮੈਂ ਰਿਕਵਰ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗੇ ਜਿਹੜੀ ਮੇਰੀ ਡਿਊਟੀ ਮੈਰੀ ਜੇ ਫਿਰ ਜੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਲੱਗੂ ਤੇ ਮੈਂ ਵੀ ਥਾਣੇ ਘੱਟੇ ਜਾਂ ਮੈਂ ਸਿੱਧਾ ਤਾਂ ਮੈਂ ਮਹਿੰਦੀ ਹੋਹੀ ਆਪਣੀ ਡੂੜੀ ਕਰਾਂ ਮਾਨੂੰ ਕਿ ਤੀਨੇ ਤੇ ਇਹ ਕਿਹੜੀ ਗੱਲ ਆ ਫਿਰ ਜਿਹੜੀ ਡੂੜੀ ਤੂੰ ਕਰਨੀ ਆ ਮੈਂ ਕਰਾਉਣ ਡੇ ਜਾਲੀਆਂ ਲਾਉਣ ਨਹੀਂ ਲਾਉਣੀਆਂ ਕਿਉਂ ਨਹੀਂ ਲਾਉਣੀਆਂ ਫਿਰ ਲੱਗਾ ਰਹੇ ਬੈਠਾ ਰਹੇ ਰੱਖ ਦੇਣਾ ਨਹੀਂ ਸੱਦਣਾ ਕੋਈ ਨਹੀਂ ਲਵਾ ਕੇ ਤੋਰੂ ਮੈਂ ਨਹੀਂ ਲਾਉਣੀਆਂ ਕੋਈ ਚੱਕਰ ਨਹੀਂ ਆਪਰੇਸ਼ਨ ਨਹੀਂ ਤਾਡੀ ਡੂੜੀ ਜਿਹੜੀ ਤੂੰ ਕਰਨੀ ਆ ਵੀ ਮੇਰੇ ਤੇ ਸਹਾਨ ਕਰਨਾ ਮੈਂ ਨਹੀਂ ਲਾਉਣੀਆਂ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਜਾਲੀਆਂ ਲਵਾਉਣ ਆ ਮੈਂ ਲਵਾਉਂਗਾ ਦਵਾਈਆਂ ਤੂੰ ਉਸ ਟੇਬਲੋਂ ਦਵਾਈਆਂ ਦਾ ਹਵਾ ਤੇ ਉਹ ਮੈਂ ਲਾਈਆਂ ਜਾਲੀਆਂ ਫਿਰ ਦਵਾਈਆਂ ਲਾਈਆਂ

ਪਰੇਸ਼ਨ ਕਰਦੇ ਆ ਸਾਡੇ ਸਾਣ ਕਾਦੇ ਤੁਸੀਂ ਜੂਦੀ ਕਰਦੇ ਆ ਬਕਵਾਸ ਥੋੜੀ ਜਿਹੀ ਆਪਣਾ ਬੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਣ ਲਾ ਲਾ ਫੋਨ ਚੁੱਕ ਲਾ ਬਕਵਾਸ ਵਾਲੀ ਕੀ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਆ ਇਹਨੂੰ ਸਾਰਾ ਬਕਵਾਸ ਵਾਲਾ ਕੀ ਗੱਲ ਸਾਡੇ ਸਾਣ ਕਰਦੇ ਆ ਮੈਂ ਜੂਦੀ ਆਪਣੀ ਕਰਦੇ ਆ ਮੈਂ ਸਾਣ ਕਰਦੇ ਆ ਮੈਂ ਮੈਗਨੇਸ ਨਾਲ ਕਰਦੇ ਆ ਮੈਂ ਮੈਗਨੇਸ ਸਾਹਿਬ ਨਾਲ ਕਰਦੇ ਆ ਆਪਣਾ ਬੋਲ ਕੋਈ ਚੱਕਰ ਨਹੀਂ ਲਾਉਣੇ ਫੋਨ ਲਾਉਣਾ ਲਾਉ ਤੁਸੀਂ ਹਲੋ ਬੁਲਾਓ ਟਿੱਪੀ ਸਾਡੇ ਨੂੰ ਹਲੋ ਹਾਂਜੀ ਸਾਹਿਬ ਆਹ ਸਰ ਇੱਥੇ ਰੋਕ ਕੇ ਕਿ ਲੋਤੇ ਐ ਜਾਲੀਆਂ ਲਾਈਆਂ ਲਾ ਤੂੰ ਵੇ ਡਮਲਾ ਜਮਪਾਂਟਮ ਕਾਣਾ ਬੱਦ ਕੱਟ ਕੋਈ ਚੱਕਰ ਨਹੀਂ ਵੀਡੀਓ ਬਣੀਏ ਤੂੰ ਕਹਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰਾ ਰੋਕ ਜਾ ਵੇ ਹੋਈ ਕੋਈ ਮੈਂ ਬੋਲਣ ਦੇ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਟ੍ਰੇਟ ਲੈ ਲੈ ਜਿਹੜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਜਾਇ ਬਣਾਈ ਜਾਂਦੇ ਮੈਂ ਕਿ ਤੈਨੂੰ ਅੱਖ ਨੇ ਗੱਡੀ ਸਾਈਡ ਤੇ ਕਰ ਮਤਲਬ ਬੋਲਣ ਦੀ ਤੇ ਜੱਜ ਕਰਨ ਕਰ ਨਾ ਮਲਾਜਾ ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਦੀਆਂ ਜਾਲੀਆਂ ਲਿਆ ਲਾ ਸਾਈਡ ਤੇ ਉਹ ਨਾ ਕਿਹਾ ਤਾਂ ਮੈਂ ਮੇਰੇ ਜਾਲੀਆਂ ਲਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਗਏ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ ਆਹੀ ਵੀ ਆਪਣੀ ਡਿਊਟੀ ਕਰਨ ਦੇ ਵੀਰਾਂ ਤੂੰ ਆਕੜਨ ਲਿਆ ਇੱਥੇ ਸੋਗੀਆਂ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮਲਾਜਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ ਕਿੰਨੀ ਇੱਜ਼ਤ ਦੇ ਨਾ ਬੰਦਾ ਕਿੰਨੀ ਕਿੱਜਤ ਦੇ ਨਾ ਤੂੰ ਹੀ ਕਿੰਨੀ ਕਿੱਜਤ ਦੇ ਨਾ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੈ ਆ ਰਿਕਾਰਡਿੰਗ ਤੇ ਠੀਕ ਆ ਇਦਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜੜੀਆਂ ਲਾਉਣ ਲਈ ਕਹਿ ਤਾਨੂੰ ਹੋਰ ਕੀ ਕਹਿਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜੜੀਆਂ ਨਾਲ ਲਾਵਾਂ ਮੈਂ ਖਵਾਣਾ ਇੱਥੇ ਕੇ ਨਹੀਂ ਤੁਸੀਂ ਫਿਰ ਕਿਦਾਂ ਕਹਿ ਰਹੇ ਹੋ ਮੈਂ ਖਵਾਣਾ ਸਿੱਤਮ ਕੋਂਡੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸਿੱਤੀ ਸਰ ਨੂੰ ਦਿਖਾਵਾਂਗੇ ਦਿਖਾਵਾਂਗੇ ਹਾਂ ਦਿਖਾਵਾਂਗੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਹੋ ਮੇਰੇ ਫਿਰ ਮਲਾਜਮਾਂ ਦਾ ਕੌਂਕ੍ਰੀਟ ਤੇ ਕਰੋ